ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਕਿਸਾਨ ਵੀਰੋ, ਅੱਜ ਆਪਾਂ ਬਹੁਤ ਦਿਨਾਂ ਤੋਂ ਵੀਡੀਓ ਪਾ ਰਹੇ ਹਾਂ ਕਿਉਂਕਿ ਕੰਮਕਾਰ ਜ਼ਿਆਦਾ ਸੀਗਾ, ਵੀਡੀਓ ਪਾਉਣ ਦਾ ਟਾਈਮ ਨਹੀਂ ਲੱਗਿਆਗਾ। ਕਿਸਾਨ ਵੀਰੋ, ਜਿਹੜੀਆਂ ਆਪਣੀਆਂ ਕਣਕਾਂ ਪੱਕ ਕੇ ਤਿਆਰ ਹੋ ਚੁੱਕੀਆਂ ਤੇ 2-3 ਦਿਨਾਂ ਦੇ ਵਿੱਚ ਯਾਨੀ ਮਸ਼ੀਨਾਂ ਕਿਤੇ ਕਿਤੇ ਚੱਲ ਪੈਣਗੀਆਂ ਤੇ ਹਫ਼ਤੇ ਦੇ ਵਿੱਚ ਤਾਂ ਸਾਰੀਆਂ ਕਣਕਾਂ ਆ ਜਾਣਗੀਆਂ। ਆਸ ਕਰਦੇ ਆਂ, ਵਾਹਿਗੁਰੂ ਅੱਗੇ ਅਰਦਾਸ ਕਰਦੇ ਆਂ ਕਿ ਇਸ ਸਾਲ ਕਣਕ ਦਾ ਝਾੜ ਜਿਹੜਾ ਬਹੁਤ ਵਧੀਆ ਰਵੇ। ਮੌਸਮ ਦੇ ਹਿਸਾਬ ਤੇ ਤਾਂ ਲੱਗਦਾ ਵੀ ਇਸ ਸਾਲ ਜਿਹੜੇ ਝਾੜ ਕਣਕਾਂ ਦੇ ਵਧੀਆ ਰਹਿਣਗੇ ਕਿਉਂਕਿ ਮੌਸਮ ਬਹੁਤ ਠੰਡਾ ਰਿਹਾ। ਤੇ ਬਾਕੀ ਜੇ ਗੱਲ ਕਰੀਏ ਹੁਣ ਪਿਛਲੀ ਵਾਰੀ ਝੋਨੇ ਦੇ ਝਾੜ ਵੀ 10-12 ਮਣ ਹਰ ਇੱਕ ਦੇ ਘਟਿਆ ਸੀਗਾ, ਕਿਉਂ ਕਿਸਾਨ ਵੀਰ ਤੇ ਹਰ ਇੱਕ ਨਿਰਭਰ ਹੈ। ਜੇ ਗੱਲ ਕਰੀਏ ਕਿਸਾਨ ਵੀਰੋ, ਕਿਸਾਨਾਂ ਦੇ ਖਰਚੇ ਬਹੁਤ ਆ ਕਿਉਂਕਿ ਖੇਤੀ ਦੇ ਉੱਤੇ ਵੀ ਬਹੁਤ ਖਰਚਾ ਆ ਜਾਂਦਾ, ਮਹਿੰਗਾਈ ਆ। ਜੇ ਹੁਣ ਬੀਜਾਂ ਦੀ ਗੱਲ ਕਰੀਏ, ਬੀਜ ਵੀ ਬਹੁਤ ਮਹਿੰਗੇ ਆ, ਖਾਦਾਂ ਵੀ, ਸਪਰੇਆਂ ਵੀ, ਹਰ ਇੱਕ ਚੀਜ਼ ਹੀ ਮਹਿੰਗੀ ਹੈ, ਖਰਚੇ ਵੀ ਬਹੁਤ ਹੋ ਜਾਂਦੇ ਆ। ਕਿਸੇ ਨੇ ਆਪਣੇ ਬੱਚਿਆਂ ਦੀ ਫੀਸ ਭਰਨੀ ਹੈ ਤੇ ਕਿਸੇ ਨੇ ਆਪਣੇ ਬੱਚਿਆਂ ਨੂੰ ਵਿਆਹੁਣਾ, ਹਰ ਇੱਕ ਦਾ ਖਰਚਾ ਬਹੁਤ ਹੈ। ਤੇ ਜੇਕਰ ਕਿਸਾਨ ਦੇ ਝਾੜ ਵਧੀਆ ਰਹੂਗਾ ਤਾਂ ਫੇਰ ਹੀ ਅਗਲਾ ਆਪਦੇ ਕਰਜ਼ੇ ਲਾਹ ਸਕੂਗਾ ਤੇ ਵਧੀਆ ਜਿਹੜੇ ਆਪਦੇ ਵਿਆਹ ਕਰੂਗਾ ਧੀਆਂ ਪੁੱਤਾਂ ਦੇ। ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ ਕਿ ਜਿਹੜਾ ਝਾੜ ਹੈ ਕਣਕ ਦਾ ਬਹੁਤ ਵਧੀਆ ਰਵੇ। ਤੇ ਬਾਕੀ ਕਿਸਾਨ ਵੀਰੋ, ਜਿਹੜੀ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਇਹ ਆਪਾਂ ਪਹਿਲਾਂ ਵੀ ਵੀਡੀਓ ਪਾਈਆਂ ਸੀਗੀਆਂ ਬਿਜਾਈ ਸਮੇਂ ਵੀ ਤੇ ਬਾਅਦ ਦੇ ਵਿੱਚ ਵੀ। ਇਹ ਜਿਹੜੀ ਵੈਰਾਈਟੀ ਹੈ, ਇਹ ਗ੍ਰੀਨ ਲੈਂਡ ਦੀ ਵੈਰਾਈਟੀ ਹੈ, ਬਹੁਤ ਵਧੀਆ ਵੈਰਾਈਟੀ ਹੈ। ਇਹ ਆਪਾਂ ਆਰਗੈਨਿਕ ਬੀਜੀ ਹੈ, ਆਪਾਂ ਨੂੰ ਟਰਾਇਲ ਤੌਰ ਤੇ ਕੰਪਨੀ ਵੱਲੋਂ ਮਿਲਿਆ ਸੀਗਾ ਵੀ ਇਹ 'ਚ ਕੋਈ ਆਪਾਂ ਸਪਰੇਅ ਨਹੀਂ ਪਾਈ ਤੇ ਕੋਈ ਇਹਦੇ ਸਪਰੇਅ ਨਹੀਂ ਕੀਤੀ ਤੇ ਕੋਈ ਇਹਦੇ 'ਚ ਖਾਦ ਨਹੀਂ ਪਾਈ ਗਈ, ਬਿਲਕੁਲ ਇਕੱਲੀ ਬਿਜਾਈ ਕੀਤੀ ਹੈ। ਬਹੁਤ ਵਧੀਆ ਕਣਕ ਖੜੀ ਹੈ। ਜੇ ਆਪਾਂ ਛਿੱਟੇ ਦੀ ਗੱਲ ਕਰੀਏ, ਛਿੱਟਾ ਵੀ ਵਧੀਆ ਤੇ ਇਹ 'ਚ ਦਾਣੇ ਵੀ ਵਧੀਆ ਬਣੇ ਆ। ਤੇ ਇਹਦੇ 'ਚ ਨਦੀਨ ਕਿਸਾਨ ਵੀਰੋ ਵੈਸੇ ਨਹੀਂ ਹੋਏਗਾ, ਕੋਈ ਵਿਰਲਾ ਵਿਰਲਾ ਗੁੱਲੀ ਡੰਡਾ ਹੈ ਤੇ ਜਾਂ ਸਾਈਡਾਂ ਤੇ ਬਾਥੂ ਸੀਗਾ, ਉਹ ਸਾਈਡਾਂ ਤੇ ਹੀ ਹੈ ਕੋਈ। ਤੇ ਬਹੁਤ ਵਧੀਆ ਆਪਾਂ ਨੂੰ ਵੈਰਾਈਟੀ ਲੱਗੀ, ਫਟਾਰਾ ਵੀ ਵਧੀਆ ਕੀਤਾ ਸੀਗਾ। ਤੇ ਆਪਾਂ ਤਾਂ ਇਹੀ ਕਹਿੰਦੇ ਆ ਬਈ ਹਰ ਇੱਕ ਕਿਸਾਨ ਨੂੰ ਕਿੱਲਾ 2 ਕਿੱਲੇ ਆਪਦੇ ਖਾਣ ਵਾਸਤੇ ਬਿਨਾਂ ਖਾਦ ਤੋਂ ਜਿਹੜੀ ਕਣਕ ਬੀਜਣੀ ਚਾਹੀਦੀ ਹੈ, ਕਿਉਂਕਿ ਹੁਣ ਸਪਰੇਆਂ ਬਹੁਤ ਹੋਣ ਲੱਗ ਗਈਆਂ, ਖਾਦਾਂ ਵੀ ਬਹੁਤ ਪੈਣ ਲੱਗ ਗਈਆਂ ਤੇ ਬਿਮਾਰੀਆਂ ਵੀ ਬਹੁਤ ਵੱਧ ਰਹੀਆਂ। ਬਿਮਾਰੀਆਂ ਦਾ ਜਿਹੜਾ ਜ਼ਿਆਦਾ ਵਧਣ ਦਾ ਕਾਰਨ ਰੇਹਾਂ ਸਪਰੇਆਂ ਤੇ ਇਹ ਖਾਦਾਂ ਹੀ ਹੈ। ਗਿੱਟੇ ਗੋਡੇ ਦਰਦ ਆਮ ਹੀ ਇਹ ਸਮੱਸਿਆ ਬਣ ਚੁੱਕੀ ਹੈ। ਤੇ ਕਿਸਾਨ ਵੀਰੋ, ਜੇ ਕਿਸੇ ਨੇ ਅਗਲੇ ਸਾਲ ਮੰਨ ਲਓ ਵੈਰਾਈਟੀ ਲਾਉਣੀ ਹੈ ਤਾਂ ਗ੍ਰੀਨ ਲੈਂਡ ਦੀ ਵੈਰਾਈਟੀ ਆ, ਤੁਹਾਨੂੰ ਦਿਖਾ ਰਹੇ ਆ। ਬਹੁਤ ਵਧੀਆ ਵੈਰਾਈਟੀ ਇਹਦੀ ਲੱਗੀ ਆਪਾਂ ਨੂੰ। ਤੇ ਹੁਣ ਜੇ ਇਹਦੀ ਗੱਲ ਕਰੀਏ ਕਟਾਈ ਦੀ, ਕਟਾਈ ਆਪਾਂ ਹਜੇ 5-7 ਦਿਨਾਂ ਤੱਕ ਕਰਾਂਗੇ ਤੇ ਆਪਾਂ ਉਦੋਂ ਵੀ ਇਹਦੀ ਵੀਡੀਓ ਪਾਵਾਂਗੇ। 1 ਕਿੱਲਾ ਬਾਈ ਜੀ ਆਪਾਂ ਬੀਜੀ ਆ ਤੇ ਫਿਰ ਤੁਹਾਨੂੰ ਝਾੜ ਵੀ ਦਿਖਾਵਾਂਗੇ ਵੀ ਕਿਵੇਂ ਰਿਹਾ। ਕਿਸਾਨ ਵੀਰੋ, ਇਹ ਆਪਾਂ ਹਫ਼ਤੇ ਕੁ ਦੇ ਵਿੱਚ ਵਿੱਚ ਇਹਦੀ ਕਟਾਈ ਕਰਾਂਗੇ ਤੇ ਫਿਰ ਤੁਹਾਨੂੰ ਦਿਖਾਵਾਂਗੇ ਬਈ ਇਹਦਾ ਝਾੜ ਕਿੰਨਾ ਰਹਿੰਦਾ।
ਤੇ ਆਪਾਂ ਨੂੰ ਬਈ ਵੈਰਾਈਟੀ ਬਹੁਤ ਵਧੀਆ ਲੱਗੀ ਆ। ਤੇ ਬਾਕੀ ਅਸੀਂ ਗ੍ਰੀਨ ਲੈਂਡ ਕੰਪਨੀ ਦਾ ਵੀ ਧੰਨਵਾਦ ਕਰਦੇ ਹਾਂ ਬਈ, ਜਿਨ੍ਹਾਂ ਨੇ ਸਾਨੂੰ ਵਧੀਆ ਆਪਦਾ ਜ਼ਿੰਮੇਵਾਰੀ ਤੇ ਜਿਹੜਾ ਟਰਾਇਲ ਦਿੱਤਾ। ਬਾਈਆਂ ਨੇ ਕਿਹਾ ਸੀ ਵੀ ਅਸੀਂ ਪਹਿਲਾਂ ਵੀ ਇਹਦੇ ਟਰਾਇਲ ਲਾਏ ਆ ਵੀ ਇਹ ਵਧੀਆ ਰਹੀ ਆ, ਆਰਗੈਨਿਕ ਅੰਮ੍ਰਿਤਸਰ ਏਰੀਏ ਦੇ ਵਿੱਚ ਲਾਏ ਆ। ਜੇ ਕਿਸੇ ਨੇ ਮੰਨ ਲਓ ਗ੍ਰੀਨ ਲੈਂਡ ਦੇ ਸੀਡ ਬਾਰੇ ਜਾਣਕਾਰੀ ਵੀ ਲੈਣੀ ਹੈ ਤਾਂ ਆਪਾਂ ਬਾਈ ਦਾ ਨੰਬਰ ਕੰਪਨੀ ਵਾਲਿਆਂ ਦਾ ਸਕਰੀਨ ਤੇ ਚੱਲ ਰਿਹਾ, ਉਸ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਬੀ ਬਾਰੇ ਜਾਣਕਾਰੀ ਲੈ ਸਕਦੇ ਹੋ। ਬਾਕੀ ਕਿਸਾਨ ਵੀਰੋ, ਤੁਸੀਂ ਵੀ ਦੱਸੋ ਬਈ ਤੁਸੀਂ ਕਿਹੜੀ ਵੈਰਾਈਟੀ ਆਰਗੈਨਿਕ ਬੀਜੀ ਹੈ ਵੀ ਜਿਹੜੀ ਤੁਹਾਡੇ ਵਧੀਆ ਖੜੀ ਹੈ। ਤੁਸੀਂ ਵੀ ਆਪਦਾ ਤਜਰਬਾ ਜਿਹੜਾ ਕਮੈਂਟ ਦੇ ਵਿੱਚ ਜਰੂਰ ਸ਼ੇਅਰ ਕਰੋ। ਠੀਕ ਹੈ ਦੋਸਤੋ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।